ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਵੀਰਾਂ ਭੈਣਾਂ ਦਾ ਤੁਹਾਡੇ ਆਪਣੇ Jagtar Singh Sidhu ਵੱਲੋਂ ਤੁਹਾਨੂੰ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸੋ ਸਾਥੀਓ, ਅਸੀਂ ਪਹੁੰਚੇ ਸਾਂ ਆ ਐਤਵਾਰ ਪਿੰਡ ਮੂਸਾ, ਜੋ ਕਿ ਪਿੰਡ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਸੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇ ਵਾਲਾ। ਦੇਖਿਆ ਮਾਹੌਲ, ਉਹਦੇ ਜੋ ਖੇਤ ਹੈ ਉਹਦੇ ਵਿੱਚ ਉਹਦਾ ਬੁੱਤ ਬਣਿਆ ਹੋਇਆ ਹੈ। ਇਸ ਤਰ੍ਹਾਂ ਨਾਲ ਹਰ ਐਤਵਾਰ ਉੱਥੇ ਮੇਲਾ ਵਗੈਰਾ, ਜਿੱਦਾਂ ਮੇਲੇ ਦਾ ਸੀਨ ਹੁੰਦਾ, ਮੇਲਾ ਭਰਦਾ ਉੱਥੇ, ਛੋਟੇ ਵੱਡੇ ਬੱਚੇ ਸਾਰੇ ਉੱਥੇ ਆਉਂਦੇ ਨੇ। ਅਤੇ ਬਾਕੀ ਉੱਥੇ ਇੱਕ ਤਾਂ ਹੋਰ ਵੀ ਪਹਿਲੂ ਆ ਵੀ ਉੱਥੇ ਲੋਕਾਂ ਨੂੰ ਰੁਜ਼ਗਾਰ ਵੀ ਮਿਲਿਆ ਹੋਇਆ। ਅਤੇ ਫਿਰ ਅਸੀਂ ਉਹਨਾਂ ਦੇ ਘਰ ਗਏ ਅਤੇ ਉਹਨਾਂ ਦੇ ਪਿਤਾ ਦੀ ਜੋ ਉਹ ਹਰ ਐਤਵਾਰ ਸਪੀਚ ਕਰਦੇ ਹਨ ਉਹ ਸੁਣੀ, ਹਵੇਲੀ ਦੇਖੀ ਅਤੇ ਸਿੱਧੂ ਮੂਸੇ ਵਾਲਾ ਟਿੱਬਿਆਂ ਦਾ ਪੁੱਤ ਬਹੁਤ ਪਿਆਰ ਕਰਦਾ ਸੀਗਾ ਖੇਤੀਬਾੜੀ ਦੇ ਸੰਦਾਂ ਨੂੰ, ਟਰੈਕਟਰ ਵਗੈਰਾ, ਜੀਪ, ਟਰਾਲੀਆਂ ਵਗੈਰਾ ਜੋ ਸਾਰੇ ਅਸੀਂ ਦੇਖੀਆਂ ਉੱਥੇ ਜਾ ਕੇ। ਅਤੇ ਬਹੁਤ ਹੀ ਮਨ ਦੁਖੀ ਵੀ ਹੋਇਆ ਅਤੇ ਮਾਣ ਮਹਿਸੂਸ ਵੀ ਹੋਇਆ ਕਿ ਇੱਕ ਬੰਦਾ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਵੀ ਇੰਨਾ ਮਕਬੂਲ ਹੈ। ਇਹ ਮੇਰੇ ਖਿਆਲ 'ਚ ਸ਼ਾਇਦ ਇੱਕੋ ਇੱਕ ਇਹ ਪਰਸਨ ਹੈ ਜਿਹੜਾ ਦੁਨੀਆ ਵਿੱਚ ਮਸ਼ਹੂਰ ਹੋਇਆ। ਉਹ ਇਕੱਲਾ ਪੰਜਾਬ 'ਚ ਨਹੀਂ, ਭਾਰਤ 'ਚ ਨਹੀਂ, ਸਾਰੀ ਦੁਨੀਆ ਵਿੱਚ ਮਸ਼ਹੂਰ ਹੋਇਆ। ਅਤੇ ਆਓ ਦੇਖੀਏ ਇਸ ਵੀਡੀਓ ਵਿੱਚ ਉਹਦੇ ਘਰ ਅਤੇ ਉਹਦੀ ਜੋ ਸਮਾਧ ਹੈ ਬਣੀ ਹੋਈ ਹੈ, ਉਹਦਾ ਦਰਸ਼ਕਾਂ ਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ। ਆਓ ਜੀ। ਹਾਂਜੀ, ਅਸੀਂ ਪਹੁੰਚ ਰਹੇ ਹਾਂ ਮਾਨਸਾ ਤੋਂ 8 ਕਿਲੋਮੀਟਰ ਪਿੰਡ ਮੂਸਾ, ਟੱਕਰ ਤੇ ਪਿੰਡ ਗਾਗੋਵਾਲ ਪੈਂਦਾ। ਆਹ ਸਾਡੇ ਸਿੱਧੂ ਸਾਹਿਬ ਦੀ ਹਵੇਲੀ ਆਪਣੀ ਮਿਹਨਤ ਨਾਲ, ਆਪਣੇ ਸ਼ਬਦਾਂ ਨਾਲ ਬਣਾਈ ਆ ਉਹਨੇ ਸੱਚ ਬੋਲ ਕੇ। ਉਹ ਦੱਸਦੇ ਸੀ, ਕਹਿੰਦੇ ਵੀ ਜਿਹਨੂੰ ਵੀ ਥੋੜ੍ਹਾ ਜਿਹਾ ਉਹਦਾ ਆਈਡੀਆ ਆ ਜਾਂਦਾ, ਬੰਦੇ ਨੂੰ ਮਿਲ ਜਾਂਦਾ ਅਤੇ ਉਹਦਾ ਗੀਤ ਬਣ ਜਾਂਦਾ ਸੀਗਾ। ਅਤੇ ਸਾਰੇ ਗੀਤਾਂ ਵਿੱਚ ਉਹਨੇ ਸੱਚਾਈ ਪੇਸ਼ ਕੀਤੀ ਹੈ। ਇੱਕ ਤਾਂ ਗੀਤ ਹੁੰਦਾ ਕੋਈ ਨਾ ਕੋਈ ਸਟੋਰੀ ਵਗੈਰਾ ਦੱਸਦਾ ਆਪਾਂ ਨੂੰ ਵੀ ਇਹ 'ਤੇ ਬਣਾਓ, ਪਰ ਉਸ ਇਨਸਾਨ ਨੇ ਸੱਚੇ ਅਤੇ ਪੇਂਡੂ ਸਾਦੇ ਗੀਤ ਸਾਰੀ ਦੁਨੀਆ 'ਚ ਮਸ਼ਹੂਰ ਕਰਤੇ ਅਤੇ ਤਾਂ ਹੀ ਲੋਕ ਹਰ ਐਤਵਾਰ ਨੂੰ ਇੱਥੇ ਇਹਨਾਂ ਦੇ ਮਾਤਾ ਪਿਤਾ ਨੂੰ ਮਿਲਦੇ ਨੇ। ਇਹ ਵਾਕਿਆ ਹੀ ਖੇਤਾਂ ਦਾ ਰਾਜਾ ਸੀ, ਟਿੱਬਿਆਂ ਦਾ ਪੁੱਤ। ਹਰ ਟਾਈਮ ਵੈਸੇ ਹੀ ਸਿੰਪਲ ਜ਼ਿੰਦਗੀ ਸੀ ਇਸ ਮੁੰਡੇ ਦੀ। ਆਮ ਹੀ ਟਰੈਕਟਰ ਲੈਂਦਾ, ਟਰੈਕਟਰ ਲੈ ਕੇ ਜਾਂਦਾ ਖੇਤ ਵਗੈਰਾ, ਕੱਦੂ ਕਰਦਾ, ਖੇਤੀ ਕਰਦਾ। ਆਹ ਦੇਖੋ ਜੀ, PB 57 A 8412 ਇਹ ਜੀਪ ਹੈ ਮੁੰਡੇ ਦੀ। ਅਤੇ ਆਹ ਸਕਾਰਪੀਓ PB 51 C 5911। 5911 ਨੂੰ ਬਹੁਤ ਪਿਆਰ ਕਰਦਾ ਸੀਗਾ ਉਹ। ਉਹਨੂੰ ਕਈ ਮੇਲਿਆਂ 'ਚ ਵੀ 911 ਮਿਲਿਆ ਸੀਗਾ ਇਨਾਮ ਦੇ ਰੂਪ 'ਚ, ਗਾਇਕਾਂ ਦੇ ਗਾਇਕੀ ਦੇ ਮੇਲੇ 'ਚ। ਆਹ ਦੇਖੋ ਜੀ, ਲਿਖਿਆ ਹੋਇਆ ਇਹਦੇ ਝੋਟਾ। ਇਹ ਟਰੈਕਟਰ ਵੀ ਸਾਡਾ ਮਰਹੂਮ ਵੀਰ ਸਿੱਧੂ ਮੂਸੇ ਵਾਲਾ ਚਲਾਉਂਦਾ ਰਿਹਾ। ਖੇਤਾਂ ਨਾਲ ਬਹੁਤ ਪਿਆਰ ਸੀ ਉਹਨੇ, ਜੋ ਵੀ ਕਮਾਇਆ ਆਪਦੀ ਖੇਤੀ ਕਰਕੇ ਜਾਂ ਆਪਦੇ ਸ਼ਬਦਾਂ ਨੂੰ ਸੰਗੀਤ ਦਾ ਰੂਪ ਦੇ ਕੇ।
ਸੱਚੇ ਸ਼ਬਦ ਬਿਲਕੁਲ। ਤੇ ਆਹ ਦੇਖੋ ਜੀ ਉਹਦਾ ਮਨਪਸੰਦੀਦਾ 911, HMT 911, ਇਹ ਵੀ ਖੜ੍ਹਾ ਉਹਦੀ ਕੋਠੀ 'ਚ, ਹਵੇਲੀ 'ਚ। ਤੇ ਦੇਖੋ, ਛੋਟੀ ਜਿਹੀ ਉਮਰ ਵਿੱਚ ਸੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲੇ ਨੇ ਤਰੱਕੀ ਕਰ ਲਈ। ਤੇ ਮਸ਼ੀਨਰੀ ਦਾ, ਟਰੈਕਟਰਾਂ ਦਾ ਸ਼ੌਕੀਨ ਬਹੁਤ ਸੀ ਉਹ ਤੇ ਉਹਨਾਂ 'ਤੇ ਬਹੁਤ ਵਧੀਆ ਰੱਖਦਾ ਸੀਗਾ ਸੰਭਾਲ ਨਾਲ। ਆਹ ਖੜ੍ਹਾ ਉਹਦਾ 3700 ਫੋਰਡ। ਤੇ ਇੱਕ ਤਰ੍ਹਾਂ ਨਾਲ ਇਹ ਆਪਣੀ ਵਿਰਾਸਤ ਬਣ ਗਈ ਹੈ ਦੇਖਣ ਵਾਸਤੇ। ਦੇਖੋ, ਆਹ ਉਹ ਥਾਰ ਜਿਸ 'ਤੇ ਸਵਾਰ ਹੋ ਕੇ ਬੜਾ ਹੱਸਦਾ ਹੱਸਦਾ ਘਰੋਂ ਗਿਆ ਸੀ,
ਵਾਪਸ ਨਹੀਂ ਪਰਤ ਸਕਿਆ। ਆਓ ਹੁਣ ਆਪਾਂ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੂੰ ਸੁਣੀਏ, ਉਹ ਕੀ ਆਖ ਰਹੇ ਹਨ। ਆਓ ਜੀ।
ਤੁਸੀਂ ਬੜੀ ਤਨਦੇਹੀ ਨਾਲ, ਸ਼ਿੱਦਤ ਦੇ ਨਾਲ ਪਰਿਵਾਰ ਦੀ ਮਦਦ ਕੀਤੀ ਹੈ ਔਰ ਮੈਨੂੰ ਹਮੇਸ਼ਾ ਤੁਹਾਡੇ ਤੋਂ ਇਸੇ ਤਰ੍ਹਾਂ ਹੀ ਉਮੀਦ ਹੈ, ਜਿਵੇਂ ਤੁਸੀਂ 11 ਮਹੀਨਿਆਂ ਤੋਂ ਮੇਰੇ ਨਾਲ ਖੜ੍ਹੇ ਹੋ ਤੇ ਹਮੇਸ਼ਾ ਮੇਰਾ ਔਰ ਮੇਰੇ ਪਰਿਵਾਰ ਦਾ ਸਾਥ ਦਿੰਦੇ ਰਹੋਗੇ।
ਇਹ ਹੈ ਸਿੱਧੂ ਦਾ ਖੇਤ, ਉਹ ਟਾਹਲੀ ਵਾਲਾ, ਜਿੱਥੇ ਉਹਦਾ ਸੰਸਕਾਰ ਕੀਤਾ ਗਿਆ ਵੀਰ ਦਾ ਅਤੇ ਉੱਥੇ ਬੁੱਤ ਸਥਾਪਿਤ ਕੀਤਾ ਗਿਆ ਹੈ। ਅਤੇ ਪੰਜਾਬ 'ਚ ਦੂਰੋਂ ਦੂਰੋਂ ਇਹ ਲੋਕ ਇੱਥੇ ਹਰ ਐਤਵਾਰ ਨੂੰ ਆਉਂਦੇ ਨੇ ਅਤੇ ਸਿੱਧੂ ਬਾਈ ਨੂੰ ਅਤੇ ਉਹਦੇ ਗੀਤਾਂ ਨੂੰ ਯਾਦ ਕਰਦੇ ਨੇ। ਭਾਵੇਂ ਉਹ ਫਿਜ਼ੀਕਲੀ ਸਾਡੇ ਦਰਮਿਆਨ ਨਹੀਂ ਰਿਹਾ, ਪਰ ਉਹਦੇ ਗੀਤ ਹਨ ਜੋ ਉਹ ਸਦਾ ਪੂਰੀ ਦੁਨੀਆ ਵਿੱਚ ਲੋਕਾਂ ਦੇ ਮਨਾਂ ਵਿੱਚ ਵੱਜਦੇ ਰਹਿਣਗੇ ਅਤੇ ਲੋਕ ਉਹਨੂੰ ਕਦੇ ਵੀ ਨਹੀਂ ਭੁਲਾ ਸਕਣਗੇ। ਸਤਿਕਾਰਯੋਗ ਵੀਰੋ ਤੇ ਭੈਣੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਪ੍ਰੈਸ ਕਰਕੇ ਭਾਵ ਨੋਟੀਫਿਕੇਸ਼ਨ ਵਾਲੀ ਘੰਟੀ ਔਨ ਕਰ ਲਿਓ ਤਾਂ ਕਿ ਜੋ ਇਸ ਚੈਨਲ ਦੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਮੈਨੂੰ ਦਿਓ ਇਜਾਜ਼ਤ ਅਤੇ ਤੁਸੀਂ ਦੇਖੋ ਇਸ ਵੀਡੀਓ ਦੀਆਂ ਝਲਕੀਆਂ।